ਜਿਹੜੀ ਆਪਣੀ ਬਾਬਾ ਬੁੱਢਾ ਸਾਹਿਬ ਜੀ ਦੀ ਫੁਲਵਾੜੀ ਹੈ, ਨਵੀਂ ਪਨੀਰੀ ਹੈ, ਉਹਨੂੰ ਆਪਾਂ ਕੀ ਸੇਧ ਦੇਣੀ ਹੈ? ਜੇ ਆਪਾਂ ਘਰ ਘਰ ਵਿੱਚ ਜਾ ਕੇ, ਜਿਸ ਤਰ੍ਹਾਂ ਪਹਿਲਾਂ ਗੁਰਮਤਾ ਹੋਇਆ ਵੀ ਇੱਕ ਵਾਰ ਸੁਨੇਹਾ ਘੱਲ ਦਈਏ, ਸੁਨੇਹਾ ਘੱਲਣ ਤੋਂ ਬਾਅਦ ਵਿੱਚ ਜਿਹੜੀ ਫੌਜ ਕੱਲ੍ਹ ਅੱਠ ਵਜੇ ਤੱਕ ਆ ਜੇ ਆ ਜੇ, ਜਿਹੜੀ ਨਾ ਆਵੇ। ਵਿਆਹ ਦੇ ਵਿੱਚ ਕੀ ਹੁੰਦਾ, ਕੋਈ ਫੁੱਫੜ ਰੁੱਸ ਗਿਆ, ਕੋਈ ਫਲਾਣਾ ਰੁੱਸ ਗਿਆ, ਤੇ ਉਹਨੂੰ ਆਪਾਂ ਮਨਾਉਂਦੇ ਨਹੀਂ? ਆਪਾਂ ਸਾਰੇ ਜਾਣੇ ਮਨਾਉਂਦੇ ਆ ਜਾ ਕੇ, ਤੇ ਉਹਨੂੰ ਫੌਜ ਨੂੰ ਜਾ ਕੇ ਬੜੇ ਪਿਆਰ ਸਤਿਕਾਰ ਨਾਲ, ਮਾਪਿਆਂ ਵਾਲਾ ਪਿਆਰ ਦੇ ਕੇ, ਸੁਲਝੇ ਇਨਸਾਨ ਜਿਹੜੇ ਸਾਰੇ ਸੁਲਝੇ ਹੋ, ਉਮਰ ਤੋਂ ਜਿਹੜੇ ਵਡੇਰੇ ਨੇ, ਜਥੇਦਾਰ ਨੇ, ਉਹ ਜਾ ਕੇ ਉਹਨੂੰ ਪਰਿਵਾਰ ਨੂੰ ਸਮਝਾਉਣ, ਭਾਈ ਨਹੀਂ ਇਹ ਕੰਮ ਮਾੜਾ ਹੈ ਆਪਣਾ, ਇਸ ਤਰ੍ਹਾਂ ਆਪਾਂ ਨਹੀਂ ਕਰਨਾ। ਹੁਣ ਜਿਹੜੀ ਗੱਲ ਅਗਾਂਹ ਵਾਲੀ ਹੈ ਵੀ ਢਿੱਡ ਸਾਰਿਆਂ ਨੂੰ ਹੀ ਲੱਗੇ ਆ, ਪ੍ਰਸ਼ਾਦਾ ਸਾਰਿਆਂ ਨੇ ਛਕਣਾ ਹੈ, ਉਹਦੇ ਵਾਸਤੇ ਇਸ ਤਰ੍ਹਾਂ ਹੈ ਵੀ ਜਿਹੜਾ ਕੋਈ ਕੋਈ ਨਸ਼ੇ ਕਰਦਾ ਹੈ, ਕੋਈ ਨਸ਼ੇ ਵੇਚਦਾ ਹੈ, ਉਹਦੀ ਖਾਨਾ ਪੂਰਤੀ ਪੂਰੀ ਕਰਨ ਵਾਸਤੇ ਜਿਹੜਾ ਆ ਉਹ ਹਰੇਕ ਥਾਂ ਤੇ ਜਿਹੜੇ ਨੇ ਸੈਂਟਰ ਵੀ ਹੈਗੇ ਆ। ਪਹਿਲਾਂ ਇਸ ਤਰ੍ਹਾਂ ਆਪਾਂ ਗੱਲਬਾਤ ਕਰਕੇ ਉਹਨੂੰ ਸਮਝਾਵਾਂਗੇ, ਨਾ ਸਮਝਿਆ ਫਿਰ ਉੱਥੇ ਵੀ ਜਿਹੜੀਆਂ ਉਹੋ ਜਿਹੀਆਂ ਫੌਜਾਂ ਹੈਗੀਆਂ ਨੇ ਜਿਨ੍ਹਾਂ ਨੇ ਗੁਰਮਤਿ ਦੇ ਵਿੱਚ ਰਹਿ ਕੇ ਤੇ ਉਹਨਾਂ ਨੇ ਉਹ ਨਸ਼ੇ ਪੱਤੇ ਵੀ ਛਡਾਏ ਆ। ਉਹਦਾ ਜਿਹੜਾ ਕੋਈ ਵੀ ਜਿਸ ਤਰ੍ਹਾਂ ਦਾ ਖਰਚਾ ਹੋਊਗਾ, ਉਹ ਆਪ ਸੰਗਤ ਦੇ ਸਹਿਯੋਗ ਦੇ ਨਾਲ ਉਹ ਜਿਸ ਤਰ੍ਹਾਂ ਵੀ ਹੋਊਗਾ, ਆਪਾਂ ਉਸ ਘਰ ਨੂੰ, ਉਸ ਪਰਿਵਾਰ ਨੂੰ ਆਪਾਂ ਸਾਰਿਆਂ ਨੇ ਰਲ ਕੇ ਹੀ ਬਚਾਉਣਾ ਹੈ। ਤੇ ਬਚਾਇਆ ਤਾਂ ਜਾ ਸਕਦਾ ਹੈ ਜੇ ਗੁਰੂ ਦਾ ਓਟ ਆਸਰਾ ਤੱਕਾਂਗੇ। ਵੇਦ ਪੁਰਾਨ ਕੁਰਾਨ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ, ਨਾਮ ਸਭ ਬਿਨਾ ਸਭ ਕੂੜ ਗਾਨੀ ਹੋਛੀ। ਤੇ ਜੇ ਨਾਮ ਜਪਾਂਗੇ, ਸਿਮਰਨ ਕਰਾਂਗੇ, ਤੇ ਸਾਰਾ ਕੁਝ ਚੜ੍ਹਦੀ ਕਲਾ 'ਚ ਰਹੇਗਾ। ਤੇਰਾਂ ਪੋਹ ਤੱਕ ਇਹ ਵੀ ਇਹਦੇ ਨਾਲ ਹੀ ਜੁੜਦੀ ਇੱਕ ਕੜੀ ਹੈ ਜਿਹੜਾ ਨਾਮ ਹੈ, ਕਿਉਂਕਿ ਨਾਮ ਦਾ ਆਸਰਾ ਲਵਾਂਗੇ ਤੇ ਅਗਲੇ ਦਾ ਬ੍ਰੇਨ ਵਾਸ਼ ਹੋਊਗਾ, ਅਗਲਾ ਗੱਲ ਸੁਣੂਗਾ ਵੀ, ਮੰਨੂਗਾ ਵੀ। ਸੰਗਤ ਦੇ ਵਿੱਚ ਬੜੀ ਪਾਵਰ ਹੁੰਦੀ ਹੈ। ਬਿਨਾਂ ਨਾਮ ਤੋਂ, ਬਿਨਾਂ ਗੁਰੂ ਦੀ ਟੇਕ ਤੋਂ ਆਪਾਂ ਮੋਰਚਾ ਫਤਿਹ ਨਹੀਂ ਕਰ ਸਕਦੇ। ਤੇਰਾਂ ਪੋਹ ਤੱਕ ਇਸੇ ਵੱਡੇ ਦਰਬਾਰ ਦੇ ਵਿੱਚ ਸ਼ਾਮਾਂ ਦਾ ਵੇਲਾ, ਰਹਿਰਾਸ ਸਾਹਿਬ ਦੇ ਵੇਲੇ ਤੋਂ ਬਾਅਦ ਵਿੱਚ ਇੱਕ ਘੰਟਾ ਨਾਮ ਦੇ ਵਿੱਚ ਸੰਗਤਾਂ ਨੂੰ ਤਿਆਰ ਆ ਤੇ ਹੱਥ ਖੜਾ ਕਰੇ ਤੇ ਮੋਰਚਾ ਫਤਿਹ ਨਾ ਹੋਵੇ, ਸਾਨੂੰ ਫੜ ਲਏ। ਬਹੁਤ ਬਹੁਤ ਧੰਨਵਾਦ ਤੁਹਾਡਾ ਸੰਗਤ ਦਾ। ਨਾਮ ਆਪਾਂ ਜਪਣਾ ਹੈ ਰਹਿਰਾਸ ਸਾਹਿਬ ਤੋਂ ਬਾਅਦ ਵਿੱਚ ਇੱਕ ਘੰਟਾ, ਜਿਹਦਾ ਜਦੋਂ ਟਾਈਮ ਲੱਗ ਜਾਏ ਭਾਈ, ਰਹਿਰਾਸ ਸਾਹਿਬ ਤੋਂ ਬਾਅਦ ਵਿੱਚ ਆਓ, ਨਾਮ ਜਪ ਕੇ ਫਿਰ ਗੁਰਾਂ ਦੇ ਚਰਨਾਂ 'ਚ ਅਰਦਾਸ ਕਰੀਏ, ਮਹਾਰਾਜ ਇਸ ਭੀੜ ਤੋਂ, ਇਸ ਸੰਕਟ ਤੋਂ ਸਾਨੂੰ ਕੱਢੋ ਬਾਹਰ, ਸਤਿਗੁਰ ਜੀ ਸਾਡੀ ਮੱਤ ਬੁੱਧ ਕੰਮ ਨਹੀਂ ਕਰਦੀ, ਤੁਸੀਂ ਕਿਰਪਾ ਕਰਨੀ। ਤੇ ਗੁਰੂ ਪਾਤਸ਼ਾਹ ਬਖਸ਼ਿਸ਼ ਕਰਨ, ਮਹਾਰਾਜ ਰਹਿਮਤ ਕਰਨ। ਹੋਰ ਕਿਸੇ ਤਰ੍ਹਾਂ ਦੀ ਵੀ ਜਿਹੜੀ ਸੇਵਾ ਵੇਖੋ, ਆਪਣੀ ਫੁਲਵਾੜੀ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਪੰਥ ਨੂੰ ਬਚਾ ਲੈਣਾ, ਇਹ ਬੜੀ ਵੱਡੀ ਸੇਵਾ ਹੈ। ਇਹ ਇਮਾਰਤਾਂ ਤੋਂ ਵੀ ਉੱਤੇ ਸੇਵਾ ਹੈ। ਜੇ ਤੁਸੀਂ ਚੜ੍ਹਦੀ ਕਲਾ 'ਚ ਰਹੋਗੇ, ਸੇਵਾਵਾਂ ਕਰੋਗੇ। ਜੇ ਜਵਾਨੀ ਆਪਣੀ ਇਸੇ ਖੂਹ ਖਾਤੇ ਪੈ ਗਈ ਤੇ ਫਿਰ ਆਪਾਂ ਗਾਂਹ ਕਿਸੇ ਨੂੰ ਕੀ ਆਖਾਂਗੇ? ਸੋ ਦਾਸ ਦੀ ਇਹੋ ਹੀ ਬੇਨਤੀ ਹੈ ਕਿ ਆਪਾਂ ਜਿਹੜਾ ਇਕੱਤਰ ਹੋ ਕੇ ਕੋਈ ਵੀ ਮਤਾ ਕਿਸੇ ਤਰ੍ਹਾਂ ਦਾ ਵੀ ਪਾਉਣਾ ਹੈ, ਗੁਰੂ ਦਾ ਓਟ ਆਸਰਾ ਲੈ ਕੇ, ਤੇ ਜਿੱਥੇ ਗੱਲ ਆ ਜਾਂਦੀ ਹੈ ਕੋਈ ਬੱਚਿਆਂ ਦੀ ਜ਼ਿੰਮੇਵਾਰੀ ਦੀ, ਕੋਈ ਉਹਨਾਂ ਨੂੰ ਨਸ਼ਾ ਪੱਤਾ ਛਡਾਉਣਾ ਹੈ, ਕਿਉਂਕਿ ਸੈਂਟਰ ਜਿਹੜੇ ਨੇ ਜਿਸ ਤਰ੍ਹਾਂ ਦੇ ਵੀ ਆ, ਉਹ ਖਰਚਾ ਵੀ ਅਗਲੇ ਮੰਗਦੇ ਨੇ। ਫਿਰ ਉੱਥੇ ਘੱਲ ਕੇ ਵੀ ਕਈ ਸੈਂਟਰ ਤੇ ਇਹੋ ਜਿਹੇ ਹੋ ਗਏ ਨੇ ਵੀ ਮਤਲਬ ਆਪੇ ਕੋਲੋਂ ਗੋਲੀਆਂ ਦੇਈ ਜਾਂਦੇ ਆ ਤੇ ਖਾਨਾ ਪੂਰਤੀ ਕਰਕੇ ਫਿਰ ਵਾਪਸ ਘੱਲ ਦਿੰਦੇ। ਪਰ ਆਪਾਂ ਇਹੋ ਜਿਹੇ ਥਾਂ ਤੇ ਨਹੀਂ ਗਾ ਪਹਿਰਾ ਕਰਨਾ। ਇੱਕ ਇੱਕ ਸਿੰਘ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਸਿਪਾਹੀ ਹੈ, ਇੱਕ ਇੱਕ ਫੌਜ ਜਿਹੜੀ ਹੈ ਸਵਾ ਲੱਖ ਦੇ ਨਾਲ ਇੱਕ ਲੜਨ ਵਾਲੇ ਆ। ਇਹ ਨਸ਼ਾ ਪੱਤਾ ਜਿਹੜਾ ਆ ਸਾਡੀਆਂ ਨਸਾਂ 'ਚ, ਸਾਡੀਆਂ ਰਗਾਂ 'ਚ, ਇਹ ਸਾਡੀਆਂ ਜਿਹੜੀਆਂ ਪੁਸ਼ਤਾਂ ਨੇ ਉਹਦੇ ਵਿੱਚ ਭਰਿਆ ਗਿਆ ਹੈ। ਇਹਨੂੰ ਕੱਢਿਆ ਸੌਖਾ ਨਾ ਸੌਖਾ ਨਹੀਂ ਕੱਢਿਆ ਜਾਣਾ, ਕਈ ਮਹੀਨੇ ਲੱਗ ਜਾਣੇ ਆ। ਇਹਦੇ ਸ਼ੁਰੂ ਅੱਜ ਇਕੱਠੇ ਹੋਏ ਆ ਤੇ ਚਲੋ ਤੁਰ ਪਿਆ ਕੰਮ। ਆਪਣਾ ਨਗਰ ਹੈ, ਆਪਾਂ ਆਪਣੇ ਨਗਰ ਨੂੰ ਆਪ ਹੰਭਲਾ ਮਾਰ ਕੇ, ਆਪ ਤਕੜੇ ਹੋ ਕੇ, ਜ਼ਿੰਮੇਵਾਰੀ ਸਮਝ ਕੇ ਇਹ ਚੜ੍ਹਦੀ ਕਲਾ ਕਰਨੀ ਹੈ। ਜਿਹੜੇ ਖਾਂਦੇ ਪੀਂਦੇ ਨੇ ਜਾਂ ਵੇਚਦੇ ਨੇ, ਕੋਈ ਸਾਡੇ ਉਹ ਵੀ ਦੁਸ਼ਮਣ ਨਹੀਂ। ਉਹ ਆਂਹਦੇ ਹੁੰਦੇ ਆ, ਰੱਬ ਨਾ ਕਿਸੇ ਦਾ ਵੈਰੀ, ਵੈਰੀ ਤੇਰੇ ਐਬ ਬੰਦਿਆ। ਜਿਹੜੇ ਸਾਡੇ ਐਬ ਨੇ, ਨਸ਼ੇ ਨੇ, ਇਹੋ ਸਾਡੇ ਦੁਸ਼ਮਣ ਬਣੇ ਖੜੇ ਨੇ। ਬੰਦਾ ਉਹੀ ਆ, ਪੰਜ ਭੂਤਕ ਦੇਹੀ ਦਾ ਸਰੀਰ ਉਹ ਆਪਣਾ ਚਲਾ ਰਿਹਾ ਤੇ ਪੰਜ ਭੂਤਕ ਦੇਹੀ ਦੇ ਵਿੱਚ ਆਪਾਂ ਆ। ਗੱਲ ਇੰਨੀ ਆ ਵੀ ਗੁਰੂ ਦੇ ਪੱਲੇ ਦੇ ਵਿੱਚ ਰਹਿ ਕੇ ਚੱਲਾਂਗੇ ਤੇ ਸਭ ਚੜ੍ਹਦੀ ਕਲਾ ਹੋ ਜਾਏਗੀ। ਲੋੜ ਹੈ ਨਾਮ ਜਪਣ ਦੀ। ਤੇਰਾਂ ਪੋਹ ਤੱਕ ਕੋਈ ਵੀ ਵੀਰ ਭਰਾ ਕੋਈ ਨਾਗਾ ਨਾ ਪਾਵੇ, ਪਿੰਡ ਦੇ ਭਲੇ ਵਾਸਤੇ, ਪਿੰਡ ਦੀ ਚੜ੍ਹਦੀ ਕਲਾ ਵਾਸਤੇ। ਜੇ ਛਮਾਹੀ ਦੀ ਛਮਾਹੀ ਆਪਾਂ ਅਖੰਡ ਪਾਠ ਸਾਹਿਬ ਕਰਾਉਂਦੇ ਆ ਵੀ ਆਹ ਸੇਮ ਵਗੈਰਾ ਜਿਹੜੀ ਸਾਰੀ ਨਿਕਲ ਜੇ, ਪਾਸੇ ਰਵੇ। ਆ ਲਾਗੇ ਬੰਨੇ ਵੇਹਨੇ ਆਪਾਂ ਕੀ ਹਾ, ਬਹੁਤ ਬੁਰਾ ਹਾਲ ਆ। ਦਲਮੀਰ ਖੇੜੇ, ਅਰਗੁਨਪੁਰਾ, ਬਹੁਤ ਜ਼ਿਆਦਾ ਬੁਰਾ ਹਾਲ ਹੈ ਉਧਰ ਮਾਝੇ ਵਾਲੇ ਪਾਸੇ ਵੀ। ਤੇ ਇਹ ਨਗਰ ਬਚਿਆ ਤਾਂ ਆ ਵੀ ਨਾਮ ਦਾ ਆਸਰਾ ਹੈ। ਮਹਾਂਪੁਰਖਾਂ ਦੇ ਬਚਨਾਂ ਤੇ ਤੁਸੀਂ ਫੁੱਲ ਚੜਾਏ ਹੋ, ਚੜਾਉਂਦੇ ਰਹਿੰਦੇ ਹੋ, ਤੇ ਜਿਹੜਾ ਆਪਾਂ ਅਖੰਡ ਪਾਠ ਸਾਹਿਬ ਕਰਾਉਂਦੇ ਆ ਭਲਾ ਹੀ ਹੈ। ਤੇ ਇਹ ਵੀ ਜਿਹੜਾ ਨਾਮ ਜਪਣਾ ਆ, ਇਹ ਵੀ ਇੱਕ ਤਰ੍ਹਾਂ ਦਾ ਭਲਾ ਹੀ ਹੈ। ਇਹ ਭਲਾ ਹੈਗਾ ਆ ਤਾਂ ਹੀ ਤਾਂ ਗੁਰਾਂ ਨੇ ਕਿਰਪਾ ਕੀਤੀ ਵੀ ਕੋਈ ਨਾ ਕੋਈ ਬਹਾਨਾ ਬਣਿਆ ਤੇ ਆਪਾਂ ਸਾਰੇ ਜੁੜ ਗਏ ਆ। ਨਹੀਂ ਤੇ ਕੋਈ ਕਿਤੇ ਨਸ਼ੇ ਕਰਦਾ, ਕੋਈ ਕਿਤੇ ਵੇਚਦਾ ਹੈ, ਪੁਲਿਸ ਵਾਲੇ ਫੜ ਕੇ ਲੈ ਜਾਂਦੇ ਆ, ਫਿਰ ਛੁੱਟ ਕੇ ਆ ਜਾਂਦੇ ਆ। ਉਹ ਹੈਗੇ ਆਪਣੇ ਵੀਰ ਭਰਾ ਨੇ। ਗੱਲ ਸਾਰੀ ਇੰਨੀ ਹੈ ਕਿ ਉਹਨਾਂ ਦਾ ਬ੍ਰੇਨ ਵਾਸ਼ ਕਰਨ ਵਾਲਾ ਤੇ ਬਿਨਾਂ ਨਾਮ ਤੋਂ, ਬਿਨਾਂ ਸਿਮਰਨ ਤੋਂ ਇਹ ਜਿਹੜਾ ਮਤਾ ਜਿਹੜਾ ਆ ਪਾਸ ਹੋਏਗਾ ਜ਼ਰੂਰ, ਪਰ ਹੋਏਗਾ ਨਾਮ ਦੇ ਨਾਲ। ਬਿਨਾਂ ਨਾਮ ਤੋਂ ਆਪਾਂ ਨਹੀਂ ਅੱਗੇ ਵਧ ਸਕਦੇ। ਸੰਗਤ ਜੀ, ਨੌਜਵਾਨ ਵੀਰਾਂ ਦੇ ਅੰਗ ਸੰਗ ਹਾਂ, ਆਪ ਸੰਗਤ ਗਰੀਬ ਨਵਾਜ ਪਾਤਸ਼ਾਹ ਕਿਰਪਾ ਕਰਨ, ਗੁਰੂ ਅੰਗ ਸੰਗ ਹੈ ਮਹਾਰਾਜ ਕਿਰਪਾ ਕਰਨ। ਦਾਸ ਦੇ ਹੋਰ ਵੀ ਜੇ ਕੋਈ ਸੇਵਾ ਕੋਈ ਝੋਲੀ ਪਾਉਣ ਵਾਲੀ ਹੋਈ, ਅਸੀਂ ਤੁਹਾਡੇ ਗੁਰੂ ਘਰ ਦੇ ਜਿਹੜੇ ਸੀਰੀ ਹਾਂ, ਆਪ ਸੰਗਤ ਸਹਿਯੋਗ ਦਿਓ ਇਸ ਗੱਲ ਦਾ, ਕਿਉਂਕਿ ਬੱਚੇ ਸਾਰਿਆਂ ਨੂੰ ਪਿਆਰੇ ਹੁੰਦੇ ਹਨ। ਆਪਾਂ ਉਹਨਾਂ ਘਰਾਂ ਦਾ ਵੀ ਦੀਵਾ ਜਗਦਾ ਰੱਖਣਾ, ਇੱਕ ਇੱਕ ਪੋਤਾ ਕਈਆਂ ਦਾ ਵੱਧ ਨਾੜ ਦੇ ਵਿੱਚ ਟੀਕਾ ਲੱਗ ਜੇ ਤੇ ਬੰਦਾ ਫੁੜਕ ਜਾਂਦਾ ਹੈ। ਉਹਨਾਂ ਘਰਾਂ ਦਾ ਦੀਵਾ ਜਗਣ ਵਾਸਤੇ, ਰੱਖਣ ਵਾਸਤੇ ਵੀ ਆਪਾਂ ਜਿਹੜੇ ਇਕੱਠੇ ਹੋਣਾ ਹੈ। ਸੋ ਗੁਰੂ ਕਿਰਪਾ ਕਰਨ, ਬਹੁਤ ਇਹ ਗੰਭੀਰਤਾ ਦਾ ਵਿਸ਼ਾ ਹੈ ਔਰ ਇੱਕ ਗੱਲ ਦਾ ਇਹ ਵਧਾਈ ਦਾ ਪਾਤਰ ਵੀ ਹੈ ਵੀ ਚਲੋ ਜਾਗੇ ਆ, ਕੋਈ ਗੱਲ ਨਹੀਂ, ਥੋੜਾ ਲੇਟ ਜਾਗੇ, ਜਾਗੇ ਤੇ ਹੈਗੇ, ਬੜੀ ਕਿਰਪਾ ਹੈ ਇਹ। ਤੇ ਗਰੀਬ ਨਵਾਜ ਕਿਰਪਾ ਕਰਨ, ਅੱਜ ਸ਼ਾਮ ਤੋਂ ਹੀ ਰਹਿਰਾਸ ਸਾਹਿਬ ਦੇ ਵੇਲੇ ਤੋਂ ਹੀ ਸ਼ੁਰੂ ਕਰੀਏ ਭਾਈ, ਨਾਮ ਜਪਣਾ ਸ਼ੁਰੂ ਕਰੀਏ। ਸਪੀਕਰ 'ਚ ਨਾਮ ਜਪਿਆ ਜਾਏਗਾ, ਜੁੜਦੀ ਜੁੜਦੀ ਸੰਗਤ ਜੁੜੇਗੀ, ਗੁਰੂ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।